ਜੈ ਸ਼੍ਰੀ ਰਾਮ ਦੋਸਤੋ, ਮੈਂ ਰੋਹਿਤ ਵਰਮਾ, ਮਹਾਵੀਰ ਸੈਨਾ ਅਧਿਅਕਸ਼ ਲੁਧਿਆਣਾ ਤੋਂ, ਸ਼ਿਵ ਸੈਨਾ ਪੰਜਾਬ ਦੇ ਵਿੱਚ ਵਾਈਸ ਪ੍ਰਧਾਨ ਵੀ ਹਾਂ। ਬੜਾ ਲੰਬਾ ਸਮਾਂ ਹੋ ਗਿਆ ਮੈਨੂੰ ਸ਼ਿਵ ਸੈਨਾ ਦੇ ਨਾਲ ਜੁੜੇ ਹੋਏ, ਤਕਰੀਬਨ ਵੀਹ ਬਾਈ ਸਾਲ ਤੋਂ ਮੈਂ ਕੰਮ ਕਰ ਰਿਹਾ ਸ਼ਿਵ ਸੈਨਾ ਦੇ ਵਿੱਚ, ਤੇ ਮੈਨੂੰ ਮਾਣ ਹੈ ਕਿ ਮੈਂ ਕੱਟੜ ਹਿੰਦੂ ਫੈਮਿਲੀ ਚੋਂ ਸੰਬੰਧ ਰੱਖਦਾ ਅਤੇ ਹਿੰਦੂ ਸੰਗਠਨਾਂ ਦੇ ਨਾਲ ਜੁੜ ਕੇ ਹਿੰਦੂਤਵ ਵਾਸਤੇ ਕੰਮ ਕਰ ਰਿਹਾ। ਕੁਝ ਦਿਨ ਪਹਿਲਾਂ ਜਲੰਧਰ ਦੇ ਵਿੱਚ ਕੁਝ ਮੁਸਲਮਾਨ ਪ੍ਰੋਟੈਸਟ ਕਰ ਰਹੇ ਸੀ, ਜਿਹਦੇ ਵਿੱਚ ਸਾਡੇ ਕਿਸੇ ਹਿੰਦੂ ਵਿਅਕਤੀ ਦੁਆਰਾ ਜੈ ਸ਼੍ਰੀ ਰਾਮ ਦਾ ਨਾਰਾ ਲਾਇਆ ਗਿਆ। ਜੈ ਸ਼੍ਰੀ ਰਾਮ ਦਾ ਨਾਰਾ ਲਾਉਣ ਕਰਕੇ ਉਹਨਾਂ ਮੁਸਲਮਾਨਾਂ ਵੱਲੋਂ ਉਸ ਹਿੰਦੂ ਵਿਅਕਤੀ ਦੇ ਨਾਲ ਕੁੱਟਮਾਰ ਕੀਤੀ ਗਈ। ਸੈਚਰਡੇ ਨੂੰ ਬੀਜੇਪੀ ਦੁਆਰਾ ਜਲੰਧਰ ਦੇ ਵਿੱਚ ਪ੍ਰੋਟੈਸਟ ਰੱਖਿਆ ਗਿਆ। ਉਸ ਪ੍ਰੋਟੈਸਟ ਦੇ ਵਿੱਚ ਅਯੂਬ ਖਾਨ ਨਾਂ ਦਾ ਬੰਦਾ ਆ, ਜਿਹਨੂੰ ਮੇਨ ਮੰਨਿਆ ਜਾ ਰਿਹਾ, ਜਿਸ ਨੇ ਦੰਗੇ ਭੜਕਾਏ, ਉਸ ਨੂੰ ਗ੍ਰਿਫਤਾਰ ਕਰਨ ਦੀ ਮੰਗ ਕੀਤੀ ਗਈ। ਡੀਸੀਪੀ ਸਾਹਿਬ ਪਹੁੰਚੇ ਮੌਕੇ ਤੇ, ਉਹਨਾਂ ਨੇ ਕਾਰਵਾਈ ਕਰਨ ਦਾ ਆਸ਼ਵਾਸਨ ਦਿੱਤਾ। ਵੀਡੀਓ ਜਾਰੀ ਹੋ ਚੁੱਕੀਆਂ ਨੇ। ਵੀਡੀਓ ਦੇ ਵਿੱਚ ਸਾਫ਼ ਤੌਰ ਤੇ ਸ਼ਕਲਾਂ ਨਜ਼ਰ ਆ ਰਹੀਆਂ ਨੇ, ਫੇਸ ਨਜ਼ਰ ਆ ਰਹੇ ਨੇ, ਪਹਿਚਾਣ ਕੀਤੀ ਜਾ ਚੁੱਕੀ ਹੈ। ਉਹਦੇ ਬਾਵਜੂਦ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਅਸੀਂ ਤਫਤੀਸ਼ ਕਰ ਰਹੇ ਹਾਂ, ਅਸੀਂ ਇਨਕੁਆਇਰੀ ਕਰ ਰਹੇ ਹਾਂ, ਗ੍ਰਿਫਤਾਰੀ ਕੋਈ ਨਹੀਂ। ਅਯੂਬ ਖਾਨ ਨਾਂ ਦਾ ਵਿਅਕਤੀ, ਜਿਹਦੇ ਅੱਛੇ ਪੋਲੀਟੀਕਲ ਸੰਬੰਧ ਨੇ, ਜਿਹਦੀ ਵਾਈਫ ਕੌਂਸਲਰ ਹੈ, ਮੌਜੂਦਾ ਸਰਕਾਰ ਦੇ ਵਿੱਚ ਉਹਦੀ ਅੱਛੀ ਪੈਠ ਹੈ, ਇੰਨਾ ਕੁਝ ਕਰਨ ਤੋਂ ਬਾਅਦ ਵੀ ਉਹ ਬੰਦਾ ਸੋਸ਼ਲ ਮੀਡੀਆ ਦੇ ਉੱਤੇ ਲਾਈਵ ਹੋ ਕੇ ਸਰੇਆਮ ਇਹ ਧਮਕੀ ਦੇ ਰਿਹਾ ਕਿ ਪ੍ਰਸ਼ਾਸਨ ਨੂੰ ਵੀ ਧਮਕੀ ਦੇ ਰਿਹਾ ਤੇ ਹਿੰਦੂਆਂ ਨੂੰ ਵੀ ਚੇਤਾਵਨੀ ਦੇ ਰਿਹਾ, ਚੈਲੰਜ ਕਰ ਰਿਹਾ ਖੁੱਲ੍ਹਾ ਕਿ ਜੇ ਪ੍ਰਸ਼ਾਸਨ ਸੌ ਦੋ ਸੌ ਦੇ ਇਕੱਠ ਦੇ ਮਗਰ ਲੱਗ ਕੇ, ਪ੍ਰੈਸ਼ਰ 'ਚ ਆ ਕੇ ਜੇ ਕੋਈ ਪਰਚਾ ਦਿੰਦਾ ਤੇ ਹਜ਼ਾਰਾਂ ਦਾ ਇਕੱਠ ਸਾਂਭਣ ਵਾਸਤੇ ਤਿਆਰ ਰਵੇ। ਮਤਲਬ ਕਾਨੂੰਨ ਨੂੰ ਚੈਲੰਜ ਹੈ ਸਿੱਧਾ ਸਿੱਧਾ। ਹੁਣ ਇੱਥੇ ਸਵਾਲ ਇਹ ਪੈਦਾ ਉੱਠਦਾ ਹੈ ਕਿ ਇਹਨਾਂ ਲੋਕਾਂ ਦੇ ਹੌਸਲੇ ਇੰਨੇ ਬੁਲੰਦ ਕਿਉਂ ਹੁੰਦੇ ਜਾ ਰਹੇ ਨੇ? ਕਿਉਂ ਪ੍ਰਸ਼ਾਸਨ ਸਾਰਾ ਕੁਝ ਦੇਖ ਕੇ ਵੀ ਇਹਨਾਂ ਨੂੰ ਹੱਥ ਕਿਉਂ ਨਹੀਂ ਪਾ ਰਿਹਾ? ਕੀ ਭਾਰਤ ਦੇਸ਼ ਦੇ ਵਿੱਚ, ਸ਼੍ਰੀ ਰਾਮ ਜੀ ਦੇ ਦੇਸ਼ ਦੇ ਵਿੱਚ ਜੈ ਸ਼੍ਰੀ ਰਾਮ ਕਹਿਣਾ ਗੁਨਾਹ ਹੋ ਗਿਆ? ਇਹ ਕੋਈ ਪਾਕਿਸਤਾਨ ਜਾਂ ਅਫਗਾਨਿਸਤਾਨ ਨਹੀਂ ਹੈ, ਇਹ ਬੰਗਲਾਦੇਸ਼ ਨਹੀਂ ਹੈ, ਇਹ ਭਾਰਤ ਹੈ।
ਭਾਰਤ ਹਿੰਦੂਆਂ ਦਾ ਦੇਸ਼ ਹੈ, ਪ੍ਰਭੂ ਸ਼੍ਰੀ ਰਾਮ ਜੀ ਦਾ ਦੇਸ਼ ਹੈ, ਤੇ ਭਾਰਤ ਦੇ ਵਿੱਚ ਜੇ ਜੈ ਸ਼੍ਰੀ ਰਾਮ ਦਾ ਨਾਰਾ ਲਾ ਦਿੱਤਾ ਤਾਂ ਗੁਨਾਹ ਹੋ ਗਿਆ। ਕਿਉਂ ਉਹਨਾਂ ਲੋਕਾਂ ਦੇ ਹੌਸਲੇ ਇੰਨੇ ਬੁਲੰਦ ਨੇ ਕਿ ਉਹਨਾਂ ਨੇ ਉਸ ਟਾਈਮ ਉਸ ਇਕੱਲੇ ਬੰਦੇ ਦੇ ਨਾਲ ਕੁੱਟਮਾਰ ਕੀਤੀ? ਜੇ ਇਹ ਵੀਡੀਓਜ਼ ਸਾਡੇ ਤੱਕ ਪਹੁੰਚ ਰਹੀਆਂ ਨੇ, ਕੀ ਪ੍ਰਸ਼ਾਸਨ ਤੱਕ ਨਹੀਂ ਪਹੁੰਚ ਰਹੀਆਂ? ਪ੍ਰਸ਼ਾਸਨ ਕਿਉਂ ਉਸ ਬੰਦੇ ਨੂੰ ਅਰੈਸਟ ਨਹੀਂ ਕਰ ਰਿਹਾ? ਇਹਦਾ ਮਤਲਬ ਪ੍ਰਸ਼ਾਸਨ ਦੇ ਉੱਤੇ ਪੋਲੀਟੀਕਲੀ ਪ੍ਰੈਸ਼ਰ ਹੈ, ਦਬਾਅ ਹੈ ਉਹਦੇ ਉੱਤੇ। ਹਿੰਦੂ ਪ੍ਰੈਸ਼ਰ ਕਿਉਂ ਨਹੀਂ ਪਾ ਰਹੇ, ਜਾਂ ਇਹ ਕਹੋ ਕਿ ਪ੍ਰੈਸ਼ਰ ਪਾ ਨਹੀਂ ਪਾ ਰਹੇ? ਵਜ੍ਹਾ ਪਤਾ ਕੀ ਹੈ? ਕਿ ਸਾਡੇ ਲੋਕਾਂ ਦੇ ਵਿੱਚ ਏਕਤਾ ਹੈ ਨਹੀਂ। ਅਸੀਂ ਲੋਕ ਮੌਕੇ ਦੇ ਉੱਤੇ ਇਕੱਠੇ ਨਹੀਂ ਹੁੰਦੇ, ਲੋੜ ਪਈ ਦੇ ਉੱਤੇ ਇੱਕ ਦੂਜੇ ਦੇ ਨਾਲ ਨਹੀਂ ਖੜਦੇ। ਸਾਡੀ ਸਭ ਤੋਂ ਵੱਡੀ ਕਮੀ ਇਹ ਹੈ। ਜਿਹੜਾ ਉਹ ਸਰੇਆਮ ਸੋਸ਼ਲ ਮੀਡੀਆ ਦੇ ਉੱਤੇ ਪ੍ਰਸ਼ਾਸਨ ਨੂੰ, ਹਿੰਦੂਆਂ ਨੂੰ, ਸਰਕਾਰ ਨੂੰ ਚੈਲੰਜ ਕਰ ਰਿਹਾ ਨਾ ਕਿ ਅਸੀਂ ਕਿਸੇ ਦੀ ਨਹੀਂ ਸੁਣਨੀ, ਅਸੀਂ ਦੱਸਾਂਗੇ ਕੀ ਭਾਅ ਵਿਕਦੀ ਹੈ, ਹਜ਼ਾਰਾਂ ਬੰਦਿਆਂ ਦਾ ਸਾਹਮਣਾ ਕਰਨ ਵਾਸਤੇ ਤਿਆਰ ਰਹਿਣ, ਉਹ ਸਿੱਧਾ ਸਿੱਧਾ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਚੇਤਾਵਨੀ ਦੇ ਰਿਹਾ ਪ੍ਰਸ਼ਾਸਨ ਨੂੰ ਵੀ ਤੇ ਹਿੰਦੂਆਂ ਨੂੰ ਵੀ। ਪ੍ਰਸ਼ਾਸਨ ਹੈ ਅੱਖਾਂ ਬੰਦ ਕਰਕੇ ਬੈਠਾ, ਜਲੰਧਰ ਪ੍ਰਸ਼ਾਸਨ, ਉਹਨਾਂ ਨੂੰ ਕੁਝ ਨਜ਼ਰ ਨਹੀਂ ਆ ਰਿਹਾ। ਇਹੋ ਜਿਹਾ ਜੇ ਕਿਸੇ ਤਰ੍ਹਾਂ ਦੀ ਕੋਈ ਹੇਟ ਸਪੀਚ ਕਿਸੇ ਹਿੰਦੂ ਲੀਡਰ ਨੇ ਦਿੱਤੀ ਹੁੰਦੀ ਤੇ ਅੱਜ ਨੂੰ ਉਹ ਅਰੈਸਟ ਹੁੰਦਾ, ਜਾਂ ਪ੍ਰਸ਼ਾਸਨ ਦੱਸੇ ਕਿ ਇਹ ਜਿਹੜੀ ਜਿਹੜੇ ਉਹ ਲਾਈਵ ਹੋ ਕੇ ਚੈਲੰਜ ਕਰ ਰਿਹਾ ਪ੍ਰਸ਼ਾਸਨ ਨੂੰ, ਸਰਕਾਰਾਂ ਨੂੰ, ਕੀ ਇਹ ਹੇਟ ਸਪੀਚ ਦੇ ਵਿੱਚ ਨਹੀਂ ਆਉਂਦਾ? ਉਹ ਹਜ਼ਾਰਾਂ ਬੰਦਿਆਂ ਨੂੰ ਸਾਂਭਣ ਦੀ ਗੱਲ ਕਰ ਰਿਹਾ, ਪ੍ਰਸ਼ਾਸਨ ਨੂੰ ਸਬਕ ਸਿਖਾਉਣ ਦੀ ਗੱਲ ਕਰ ਰਿਹਾ। ਇਹ ਕਹਿ ਰਿਹਾ ਕਿ ਅਸੀਂ ਨਾ ਪ੍ਰਸ਼ਾਸਨ ਦੀ ਸੁਣਾਂਗੇ, ਨਾ ਕਿਸੇ ਲੀਡਰ ਦੀ ਸੁਣਾਂਗੇ, ਨਾ ਕਿਸੇ ਦੀ ਸੁਣਾਂਗੇ। ਕੀ ਇਹ ਹੇਟ ਸਪੀਚ ਨਹੀਂ ਹੈ? ਇਹ ਉਹ ਦੰਗੇ ਭੜਕਾਉਣ ਦਾ ਕੰਮ ਨਹੀਂ ਕਰ ਰਿਹਾ? ਕਮੀ ਸਾਡੇ ਹਿੰਦੂਆਂ ਦੇ ਵਿੱਚ ਹੈ। ਸਾਡੇ ਅੰਦਰ ਏਕਤਾ ਦੀ ਬਹੁਤ ਵੱਡੀ ਕਮੀ ਹੈ। ਸਾਡੇ ਅੰਦਰ ਇਹ ਬਹੁਤ ਵੱਡੀ ਕਮੀ ਹੈ ਕਿ ਅਸੀਂ ਆਪਣੇ ਧਰਮ ਨੂੰ, ਆਪਣੇ ਸਮਾਜ ਨੂੰ ਸਮਾਂ ਨਹੀਂ ਦੇ ਪਾ ਰਹੇ। ਸੈਚਰਡੇ ਵਾਲੇ ਦਿਨ ਬੀਜੇਪੀ ਵੱਲੋਂ ਜਲੰਧਰ ਦੇ ਵਿੱਚ ਪ੍ਰੋਟੈਸਟ ਰੱਖਿਆ ਗਿਆ।
ਮੈਂ ਮਹਾਵੀਰ ਸੇਨਾ ਵੱਲੋਂ ਰੋਹਿਤ ਵਰਮਾ ਤੇ ਮੇਰੀ ਟੀਮ ਉੱਥੇ ਪਹੁੰਚੀ। ਸ਼ਿਵ ਸੈਨਾ ਪੰਜਾਬ ਦੀ ਟੀਮ ਉੱਥੇ ਪਹੁੰਚੀ, ਰਾਜੀਵ ਟੰਡਨ ਜੀ ਉੱਥੇ ਪਹੁੰਚੇ। ਫਗਵਾੜੇ ਤੋਂ ਸ਼ਿਵ ਸੈਨਾ ਪੰਜਾਬ ਦੀ ਟੀਮ ਪਹੁੰਚੀ, ਫਿਰੋਜ਼ਪੁਰ ਤੋਂ ਪਹੁੰਚੀ। ਚਾਰ ਪੰਜ ਜ਼ਿਲ੍ਹਿਆਂ ਤੋਂ ਟੀਮਾਂ ਪਹੁੰਚਣ ਦੇ ਬਾਵਜੂਦ ਵੀ ਅਸੀਂ ਸਾਰੇ ਇੱਕ ਇੱਕ ਦੋ ਦੋ ਗੱਡੀਆਂ ਲੈ ਕੇ ਗਏ ਸੀ, ਕਿਉਂਕਿ ਸਾਨੂੰ ਲੱਗਦਾ ਸੀ ਕਿ ਬੀਜੇਪੀ ਵੱਲੋਂ ਪ੍ਰੋਟੈਸਟ ਰੱਖਿਆ ਗਿਆ, ਇੱਕ ਰਾਜਨੀਤਿਕ ਪਾਰਟੀ ਹੈ। ਅਸੀਂ ਸਮਰਥਨ ਦੇਣ ਪਹੁੰਚੇ ਸੀ। ਸਾਡਾ ਫਰਜ਼ ਵੀ ਬਣਦਾ ਸੀ ਕਿ ਜੇ ਕਿਸੇ ਹਿੰਦੂ ਦੇ ਨਾਲ ਧੱਕਾ ਹੋਇਆ ਤੇ ਉਹਦੇ ਨਾਲ ਖੜਿਆ ਜਾਵੇ। ਪਰ ਉੱਥੇ ਜਾ ਕੇ ਜੋ ਦੇਖਿਆ, ਉਹਨੂੰ ਦੇਖ ਕੇ ਖੁਸ਼ੀ ਘੱਟ ਹੋਈ, ਅਫਸੋਸ ਜ਼ਿਆਦਾ ਹੋਇਆ। ਖੁਸ਼ੀ ਇਸ ਚੀਜ਼ ਦੀ ਹੋਈ ਕਿ ਚਲੋ ਹਿੰਦੂ ਆਪਣੀ ਆਵਾਜ਼ ਚੱਕਣ ਲੱਗ ਗਏ, ਤੇ ਦੁੱਖ ਇਸ ਗੱਲ ਦਾ ਹੋਇਆ ਕਿ ਚਾਰ ਪੰਜ ਜ਼ਿਲ੍ਹਿਆਂ ਤੋਂ ਹਿੰਦੂ ਇਕੱਠੇ ਹੋਏ, ਫੇਰ ਵੀ ਉੱਥੇ ਚਾਰ ਸੌ ਬੰਦਾ ਵੀ ਨਹੀਂ ਸੀ। ਜਲੰਧਰ ਦੇ ਹਿੰਦੂ ਕਿੱਥੇ ਸੀ? ਜਲੰਧਰ ਦੇ ਹਿੰਦੂ ਸੰਗਠਨ ਕਿੱਥੇ ਸੀ? ਕਿਉਂ ਉਹ ਲੋਕ ਉਸ ਪ੍ਰੋਟੈਸਟ ਦੇ ਵਿੱਚ ਨਹੀਂ ਪਹੁੰਚੇ? ਸਾਡਾ ਇੱਕ ਨਾ ਹੋਣਾ, ਸਾਡਾ ਲੋੜ ਪਈ ਦੇ ਉੱਤੇ ਇਕੱਠੇ ਨਾ ਹੋਣਾ, ਇੱਕ ਦੂਜੇ ਦੇ ਨਾਲ ਨਾ ਖੜਨਾ, ਸਰਕਾਰਾਂ ਨੂੰ ਮਜਬੂਰ ਕਰਦਾ ਕਿ ਉਹ ਸਾਨੂੰ ਇਗਨੋਰ ਕਰਨ। ਸਰਕਾਰਾਂ ਇਸੇ ਕਰਕੇ ਹਿੰਦੂਆਂ ਨੂੰ ਇਗਨੋਰ ਕਰਦੀਆਂ ਨੇ, ਇਸੇ ਕਰਕੇ ਹਿੰਦੂਆਂ ਦੀ ਵੈਲਿਊ ਸਰਕਾਰਾਂ ਦੀ ਨਜ਼ਰ ਦੇ ਵਿੱਚ ਬਿਲਕੁਲ ਨਹੀਂ ਹੈ, ਕਿਉਂਕਿ ਉਹਨਾਂ ਨੂੰ ਪਤਾ ਆ ਕਿ ਇਹਨਾਂ ਦੇ ਵਿੱਚ ਏਕਾ ਹੈ ਨਹੀਂ, ਇਹ ਕਰਨਗੇ ਕੁਛ ਨਹੀਂ, ਇਹ ਪ੍ਰਸ਼ਾਸਨ ਦੇ ਸਹਾਰੇ ਬੈਠੇ ਰਹਿਣਗੇ, ਇਹਨਾਂ ਨੇ ਕੁਛ ਨਹੀਂ ਕਰਨਾ। ਹਿੰਦੂ ਕਮਿਊਨਿਟੀ, ਸਨਾਤਨੀ ਲੋਕ ਜਿਹੜੇ ਨੇ, ਉਹ ਸੰਵਿਧਾਨ ਦੇ ਹਿਸਾਬ ਨਾਲ ਚੱਲਦੇ ਨੇ, ਕਾਨੂੰਨ ਦੇ ਹਿਸਾਬ ਨਾਲ ਚੱਲਦੇ ਨੇ, ਕਾਨੂੰਨ ਨੂੰ ਮੁੱਖ ਰੱਖ ਕੇ ਚੱਲਦੇ ਨੇ। ਪਰ ਜਿਹੜੀ ਵਿਰੋਧੀ ਧਿਰ ਹੈ, ਉਹ ਇਸ ਚੀਜ਼ ਨੂੰ ਸਾਡੀ ਕਮਜ਼ੋਰੀ ਮੰਨ ਲੈਂਦੀ ਹੈ। ਸਾਡਾ ਇਕੱਠੇ ਨਾ ਹੋਣਾ, ਸਾਡਾ ਵੋਟ ਬੈਂਕ ਇੱਕ ਨਾ ਹੋਣਾ, ਸਰਕਾਰਾਂ ਦੀ ਨਜ਼ਰ ਦੇ ਵਿੱਚ ਸਾਨੂੰ ਜ਼ੀਰੋ ਕਰ ਦਿੰਦਾ ਹੈ। ਸਾਨੂੰ ਇਹਨਾਂ ਚੀਜ਼ਾਂ ਬਾਰੇ ਸੋਚਣਾ ਪਏਗਾ। ਜਦ ਤੱਕ ਅਸੀਂ ਆਪਣੀ ਪਾਰਟੀਬਾਜ਼ੀ ਨੂੰ ਛੱਡ ਕੇ, ਰਾਜਨੀਤੀ ਨੂੰ ਛੱਡ ਕੇ, ਕਿਸੇ ਵੀ ਹਿੰਦੂ ਮੈਟਰ ਦੇ ਉੱਤੇ ਆਪਣੇ ਕਿਸੇ ਹਿੰਦੂ ਭਾਈ ਦੇ ਨਾਲ ਇਕੱਠੇ ਹੋ ਕੇ ਬਿਨਾਂ ਕਿਸੇ ਸ਼ਰਤ, ਬਿਨਾਂ ਕਿਸੇ ਲਾਲਚ ਨਹੀਂ ਖੜ ਸਕਦੇ, ਉਦੋਂ ਤੱਕ ਸਾਡੇ ਨਾਲ ਇਹ ਕੁਝ ਹੁੰਦਾ ਰਹੇਗਾ। ਅੱਗੇ ਅੱਗੇ ਆਉਣ ਵਾਲਾ ਸਮਾਂ ਬਹੁਤ ਭਿਆਨਕ ਹੈ। ਸਾਨੂੰ ਸਾਰਿਆਂ ਨੂੰ ਚਾਹੀਦਾ ਹੈ ਕਿ ਸਾਡੀ ਜਿਹੜੀ ਵੋਟ ਹੈ, ਉਸ ਵੋਟ ਬੈਂਕ ਨੂੰ ਮਜ਼ਬੂਤ ਕੀਤਾ ਜਾਵੇ, ਇੱਕ ਕੀਤਾ ਜਾਵੇ। ਜਦੋਂ ਸਾਡੀ ਵੋਟ ਦੀ ਦਸ਼ਾ ਤੇ ਦਿਸ਼ਾ ਇੱਕ ਹੋਏਗੀ, ਸਰਕਾਰਾਂ ਨੂੰ ਮੱਲੋ ਮੱਲੀ ਸਾਡੇ ਮੂਹਰੇ ਝੁਕਣਾ ਪਏਗਾ।
ਅਸੀਂ ਮੁਸਲਿਮ ਸਮਾਜ ਨੂੰ ਦੇਖੀਏ, ਅਸੀਂ ਸਿੱਖ ਸਮਾਜ ਨੂੰ ਦੇਖੀਏ, ਤਾਂ ਉਹਨਾਂ ਦਾ ਵੋਟ ਬੈਂਕ ਇੱਕ ਹੈ। ਸਿੱਖ ਸਮਾਜ ਨੂੰ ਜੇ ਅਕਾਲ ਤਖਤ ਤੋਂ ਆਰਡਰ ਹੋ ਜਾਂਦਾ ਹੈ ਕਿ ਕਿਸ ਪਾਰਟੀ ਨੂੰ ਵੋਟ ਪਾਣੀ ਹੈ, ਕਿਸ ਪਾਰਟੀ ਨੂੰ ਨਹੀਂ ਪਾਣੀ, ਕਿੱਧਰ ਨੂੰ ਚੱਲਣਾ ਹੈ, ਉਹਨਾਂ ਨੂੰ ਦਿਸ਼ਾ ਨਿਰਦੇਸ਼ ਦਿੱਤੇ ਜਾਂਦੇ ਨੇ ਤੇ ਤਕਰੀਬਨ ਤਕਰੀਬਨ ਅੱਸੀ ਪਚਾਸੀ ਪਰਸੈਂਟ ਸਿੱਖ ਸਮਾਜ ਉਸੇ ਹਿਸਾਬ ਨਾਲ ਚੱਲਦਾ। ਇਸੇ ਤਰ੍ਹਾਂ ਮੁਸਲਿਮ ਸਮਾਜ ਹੈ, ਉਹਨਾਂ ਨੂੰ ਜੋ ਉਹਨਾਂ ਦੇ ਸੀਨੀਅਰ ਜਿਹੜੇ ਨੇ, ਲੀਡਰ ਨੇ, ਉਹਨਾਂ ਦੇ ਵੱਡੇ ਵੱਡੇ ਆਕਾ ਬੈਠੇ ਨੇ, ਜਿਹੜੇ ਉਹਨਾਂ ਦੇ ਆਗੂ ਬੈਠੇ ਨੇ, ਉਹ ਉਹਨਾਂ ਨੂੰ ਲੀਡ ਕਰਦੇ ਨੇ ਤੇ ਜਿਸ ਹਿਸਾਬ ਨਾਲ ਉਹਨਾਂ ਨੂੰ ਕਿਹਾ ਜਾਂਦਾ ਉਸੇ ਹਿਸਾਬ ਦੇ ਨਾਲ ਚੱਲਦੇ ਨੇ। ਤੁਸੀਂ ਦੇਖਿਆ ਹੋਣਾ, ਬੀਜੇਪੀ ਨੇ ਕਦੇ ਵੀ ਇਹ ਨਹੀਂ ਕਿਹਾ ਕਿ ਉਹ ਇਸਲਾਮ ਨੂੰ ਖਤਮ ਕਰਨਗੇ। ਫਿਰ ਵੀ ਸੱਤਰ ਪਰਸੈਂਟ ਅੱਸੀ ਪਰਸੈਂਟ ਜਿਹੜਾ ਮੁਸਲਮਾਨ ਹੈ ਬੀਜੇਪੀ ਨੂੰ ਵੋਟ ਨਹੀਂ ਦਿੰਦਾ, ਜਦ ਕਿ ਬੀਜੇਪੀ ਸਭ ਦਾ ਵਿਕਾਸ, ਸਭ ਦਾ ਸਾਥ, ਸਭ ਦਾ ਵਿਕਾਸ ਦੀ ਗੱਲ ਕਰਦੀ ਹੈ। ਪੱਚੀ ਤੋਂ ਤੀਹ ਪਰਸੈਂਟ ਕੱਟੜਵਾਦੀ ਜਿਹੜੇ ਸਿੱਖ ਨੇ, ਖਾਲਿਸਤਾਨੀ ਮਾਈਂਡਡ ਸਿੱਖ ਨੇ, ਉਹ ਬੀਜੇਪੀ ਨੂੰ ਵੋਟ ਨਹੀਂ ਦਿੰਦੇ। ਜੱਟ ਸਿੱਖ ਬੀਜੇਪੀ ਨੂੰ ਵੋਟ ਨਹੀਂ ਦਿੰਦੇ। ਸਰਕਾਰਾਂ ਨੂੰ ਪਤਾ ਆ ਕਿ ਸਿੱਖ ਵੋਟ ਵੋਟ ਬੈਂਕ ਜਿਹੜਾ ਆ ਉਹ ਭਾਵੇਂ ਛੋਟਾ ਆ, ਕੁਝ ਪਰਸੈਂਟ ਹੈ, ਪਰ ਇੱਕ ਹੈ। ਜਿੱਥੇ ਉਹਨਾਂ ਦੀ ਵੋਟ ਪਏਗੀ ਇੱਕ ਪਾਸੇ ਨੂੰ ਪਏਗੀ। ਇਸੇ ਤਰ੍ਹਾਂ ਮੁਸਲਿਮ ਸਮਾਜ ਜਿਹੜਾ ਆ, ਉਹਨਾਂ ਦਾ ਵੋਟ ਬੈਂਕ ਜਿਹੜਾ ਆ ਉਹ ਇਸ ਟਾਈਮ ਕਾਫੀ ਵੱਡੇ ਲੈਵਲ ਤੇ ਆ ਤੇ ਇੱਕ ਹੈ। ਇਸ ਕਰਕੇ ਕੋਈ ਵੀ ਸਰਕਾਰ ਜਦੋਂ ਆਉਂਦੀ ਹੈ ਤੇ ਕੋਈ ਵੀ ਸਰਕਾਰ ਆਉਂਦੀ ਹੈ ਤੇ ਉਹ ਮੁਸਲਿਮ ਸਮਾਜ ਵਾਸਤੇ ਕੰਮ ਕਰਦੀ ਹੈ, ਵੱਧ ਤੋਂ ਵੱਧ ਉਹਨਾਂ ਨੂੰ ਰੁਝਾਨ ਦੀ, ਉਹਨਾਂ ਨੂੰ ਆਪਣੇ ਹੱਥ 'ਚ ਲੈਣ ਦੀ ਕੋਸ਼ਿਸ਼ ਕਰਦੀ ਹੈ। ਪਰ ਹਿੰਦੂਆਂ ਨੂੰ ਕੋਈ ਵੀ ਸਰਕਾਰ ਨਹੀਂ ਪੁੱਛਦੀ। ਉਹਦਾ ਵੱਡਾ ਕਾਰਨ ਇਹੀ ਹੈ ਕਿ ਸਾਡਾ ਵੋਟ ਬੈਂਕ ਇੱਕ ਨਹੀਂ ਹੈ। ਕੋਈ ਕਹਿ ਦਿੰਦਾ ਕਿ ਮੈਂ ਪੱਕਾ ਕਾਂਗਰਸੀ ਹਾਂ, ਕੋਈ ਆਪਣੇ ਨਿੱਜੀ ਸਵਾਰਥ ਕਰਕੇ ਆਮ ਆਦਮੀ ਪਾਰਟੀ ਨਾਲ ਰਲਿਆ ਹੋਇਆ, ਕੋਈ ਬੀਜੇਪੀ ਵਾਲਾ, ਕੋਈ ਸਪਾ ਵਾਲਾ। ਜਦ ਤੱਕ ਸਾਡਾ ਵੋਟ ਬੈਂਕ ਇੱਕ ਨਹੀਂ ਹੁੰਦਾ, ਸਰਕਾਰਾਂ ਨੇ ਸਾਡੇ ਵਾਸਤੇ ਕਦੇ ਵੀ ਕੋਈ ਕੰਮ ਨਹੀਂ ਕਰਨਾ। ਇਹ ਚੀਜ਼ ਸਾਨੂੰ ਹਿੰਦੂਆਂ ਨੂੰ ਸਮਝਣੀ ਪਏਗੀ। ਦੂਜਾ, ਸਾਡੇ ਵਿੱਚ ਸਭ ਤੋਂ ਵੱਡੀ ਕਮੀ ਇਹ ਹੈ ਕਿ ਮੁਸਲਿਮ ਸਮਾਜ ਸ਼ੁੱਕਰਵਾਰ ਦੇ ਸ਼ੁੱਕਰਵਾਰ ਮਸਜਿਦ ਵਿੱਚ ਇਕੱਠੇ ਹੁੰਦੇ ਨੇ, ਉੱਥੇ ਸਲਾਹ ਮਸ਼ਵਰਾ ਹੁੰਦਾ ਆ, ਉਹਨਾਂ ਦੀਆਂ ਰਣਨੀਤੀਆਂ ਤੈਅ ਹੁੰਦੀਆਂ ਕਿ ਆਪਣੇ ਸਮਾਜ ਵਾਸਤੇ ਕਿੱਦਾਂ ਕੰਮ ਕਰਨਾ, ਅੱਗੇ ਕਿੱਦਾਂ ਚੱਲਣਾ। ਇਸੇ ਤਰ੍ਹਾਂ ਸਿੱਖ ਪਰਿਵਾਰ ਵੀ ਇਕੱਠੇ ਹੁੰਦੇ ਨੇ ਗੁਰਦੁਆਰਿਆਂ ਦੇ ਵਿੱਚ, ਸੰਗਰਾਂਦ ਦੀ ਸੰਗਰਾਂਦ ਲਾ ਲਓ ਜਾਂ ਦਿਨ ਤਿਉਹਾਰ ਤੇ ਲਾ ਲਓ ਜਾਂ ਹੋਰ ਵੀ ਕਈ ਮੌਕੇ ਹੁੰਦੇ ਨੇ। ਪਰ ਹਿੰਦੂ ਸਮਾਜ ਦੇ ਕੋਲ ਸਮਾਂ ਹੀ ਹੈ ਨਹੀਂ।
ਹਿੰਦੂ ਸਮਾਜ ਮੰਦਰਾਂ ਵਿੱਚ ਮੱਥਾ ਟੇਕਣ ਵੀ ਜੇ ਜਾਂਦਾ ਤੇ ਬਾਹਰੋਂ ਲੰਘਦਾ ਲੰਘਦਾ ਹੀ ਜੈ ਸ਼੍ਰੀ ਰਾਮ ਕਰ ਦਿੰਦਾ। ਉਹਦੇ ਕੋਲ ਇੰਨਾ ਸਮਾਂ ਨਹੀਂ ਹੁੰਦਾ ਕਿ ਉਹ ਅੰਦਰ ਵੜ ਕੇ ਮੱਥਾ ਟੇਕ ਸਕੇ। ਹਿੰਦੂ ਸਮਾਜ ਕਦੇ ਮੰਦਰਾਂ ਦੇ ਵਿੱਚ ਮੰਗਲਵਾਰ ਦੇ ਮੰਗਲਵਾਰ ਚਲੀਸਾ ਦਾ ਆਯੋਜਨ ਨਹੀਂ ਕਰਦਾ, ਕੋਈ ਇਹੋ ਜਿਹਾ ਆਯੋਜਨ ਨਹੀਂ ਕਰਦਾ ਜਿੱਥੇ ਉਹਨੂੰ ਪਤਾ ਹੋਵੇ ਵੀ ਕਿ ਮੈਂ ਮੰਗਲਵਾਰ ਜਾਣਾ ਹੀ ਜਾਣਾ ਜਾਂ ਮੈਂ ਸੋਮਵਾਰ ਜਾਣਾ ਹੀ ਜਾਣਾ। ਮੁਸਲਿਮ ਸਮਾਜ ਦੇ ਵਿੱਚ ਇਹ ਚੀਜ਼ ਪੱਕੀ ਹੈ ਕਿ ਸ਼ੁੱਕਰਵਾਰ ਨੂੰ ਜੇ ਉਹਨਾਂ ਦੀ ਨਮਾਜ਼ ਹੈ ਤੇ ਉਹਨਾਂ ਨੇ ਬਾਰਾਂ ਵਜੇ, ਸਾਢੇ ਬਾਰਾਂ ਵਜੇ, ਚਾਹੇ ਜਿੰਨਾ ਮਰਜ਼ੀ ਜ਼ਰੂਰੀ ਕੰਮ ਹੋਵੇ, ਫੈਕਟਰੀਆਂ ਵਿੱਚੋਂ, ਇੰਡਸਟਰੀਆਂ ਵਿੱਚੋਂ ਛੁੱਟੀ ਕਰਕੇ ਚੱਲ ਜਾਂਦੇ ਨੇ, ਆਪਣੇ ਕੰਮ ਦਾ ਨੁਕਸਾਨ ਨਹੀਂ ਦੇਖਦੇ। ਪਰ ਹਿੰਦੂ ਨੂੰ ਸਿਰਫ ਆਪਣੇ ਨਿੱਜੀ ਸਵਾਰਥਾਂ ਨੂੰ ਪੈਸਾ ਇਕੱਠਾ ਕਰਨ ਵਾਸਤੇ ਕੋਠੀਆਂ ਗੱਡੀਆਂ ਬਣਾਉਣ ਤੱਕ ਮਤਲਬ ਹੈ। ਪਰ ਇਹ ਕੋਠੀਆਂ ਗੱਡੀਆਂ ਤੁਹਾਡੇ ਕੋਲ ਜ਼ਿਆਦਾ ਦੇਰ ਰਹਿਣੀਆਂ ਨਹੀਂ, ਕਿਉਂਕਿ ਜਦ ਜਿੱਦਾਂ ਜਿੱਦਾਂ ਆਬਾਦੀ ਇਹਨਾਂ ਦੀ ਵਧਣੀ ਹੈ, ਉੱਦਾਂ ਉੱਦਾਂ ਮਾਹੌਲ ਖਰਾਬ ਹੋਣਾ। ਤੁਸੀਂ ਦੇਖਿਆ ਹੋਣਾ, ਜਿੱਥੇ ਜਿੱਥੇ ਆਬਾਦੀ ਵਧੀ ਹੈ, ਉੱਥੇ ਉੱਥੇ ਹਿੰਦੂਆਂ ਨੂੰ ਪਲਾਇਨ ਕਰਨਾ ਪਿਆ। ਅੱਜ ਪੰਜਾਬ ਦੇ ਵਿੱਚ ਜੈ ਸ਼੍ਰੀ ਰਾਮ ਦਾ ਨਾਅਰਾ ਲਾਉਣ ਦੇ ਉੱਤੇ ਕਿਸੇ ਹਿੰਦੂ ਵਿਅਕਤੀ ਦੀ ਕੁੱਟਮਾਰ ਕੀਤੀ ਗਈ। ਕੱਲ੍ਹ ਨੂੰ ਮੰਦਰਾਂ ਦੇ ਵਿੱਚ ਟੱਲੀਆਂ ਵਜਾਉਣ ਤੋਂ, ਆਰਤੀ ਕਰਨ ਤੋਂ ਰੋਕ ਦਿੱਤਾ ਜਾਏਗਾ। ਪਰਸੋਂ ਮੰਦਰਾਂ ਦੇ ਵਿੱਚ ਬੈਠ ਕੇ ਨਮਾਜ਼ ਪੜ੍ਹੀ ਜਾਏਗੀ। ਹੌਲੀ ਹੌਲੀ ਇਹ ਸਿਸਟਮ ਤੁਹਾਡੇ ਘਰ ਤੱਕ ਆ ਜਾਏਗਾ। ਕੀ ਇਹ ਕੋਠੀਆਂ, ਕਾਰਾਂ, ਪੈਸਾ ਕੰਮ ਆਏਗਾ? ਉੱਥੇ ਕੰਮ ਆਏਗੀ ਤੁਹਾਡੀ ਏਕਤਾ, ਜੋ ਇਸ ਟਾਈਮ ਸਾਡੇ ਅੰਦਰ ਬਿਲਕੁਲ ਵੀ ਨਹੀਂ ਹੈ। ਸੋ ਮੇਰੀ ਬੇਨਤੀ ਹੈ ਹੱਥ ਜੋੜ ਕੇ ਮੇਰੇ ਹਿੰਦੂ ਵੀਰਾਂ ਮੂਹਰੇ ਕਿ ਆਪਸੀ ਏਕਤਾ ਨੂੰ ਵਧਾਉਣ ਦੀ ਕੋਸ਼ਿਸ਼ ਕਰੋ, ਇੱਕ ਦੂਜੇ ਦੀਆਂ ਲੱਤਾਂ ਖਿੱਚਣ ਦੀ ਬਜਾਏ ਨਾ ਹੱਥ ਖਿੱਚੋ ਫੜ ਕੇ। ਜੇ ਤੁਹਾਡਾ ਕੋਈ ਹਿੰਦੂ ਵੀਰ ਕਿਸੇ ਮੁਸੀਬਤ ਦੇ ਵਿੱਚ ਆ ਤੇ ਉਹਨੂੰ ਉੱਥੋਂ ਕੱਢਣ ਦੀ ਕੋਸ਼ਿਸ਼ ਕਰੋ, ਕੋਈ ਨੀਵਾਂ ਆ ਉਹਨੂੰ ਉੱਚਾ ਚੱਕਣ ਦੀ ਕੋਸ਼ਿਸ਼ ਕਰੋ। ਜਿਹੜਾ ਜਲੰਧਰ ਵਾਲਾ ਮੈਟਰ ਆ, ਉਹਦੇ ਉੱਤੇ ਵੱਧ ਤੋਂ ਵੱਧ ਵਿਚਾਰ ਕਰੋ, ਸਮਰਥਨ ਕਰੋ, ਇਕੱਠੇ ਹੋ ਕੇ ਖੜੋ। ਦੁਸ਼ਮਣ ਦੀ ਤਾਕਤ ਉਦੋਂ ਤੱਕ ਹੁੰਦੀ ਹੈ ਜਦੋਂ ਤੱਕ ਤੁਸੀਂ ਗਿਣਤੀ 'ਚ ਘੱਟ ਹੋ। ਤੁਹਾਡੇ ਅੰਦਰ ਡਰ ਹੈ, ਤੁਸੀਂ ਆਪਣੀ ਕਮਜ਼ੋਰੀ ਦਾ ਉਹਨੂੰ ਅਹਿਸਾਸ ਕਰਾ ਰਹੇ ਹੋ। ਤੁਹਾਡੀ ਜਨਸੰਖਿਆ, ਤੁਹਾਡਾ ਇਕੱਠ, ਤੁਹਾਡੀ ਏਕਤਾ ਦੁਸ਼ਮਣ ਨਾਲੋਂ ਵੱਧ ਹੋਏਗੀ ਤੇ ਦੁਸ਼ਮਣ ਦੀ ਹਿੰਮਤ ਨਹੀਂ ਹੈ ਕਿ ਤੁਹਾਡੇ ਮੂਹਰੇ ਖੰਘ ਜਾਵੇ।
ਜਲੰਧਰ ਮੁੱਦੇ ਦੇ ਉੱਤੇ ਮੈਂ ਤੁਹਾਡੇ ਨਾਲ ਗੱਲ ਕਰਨੀ ਸੀਗੀ। ਤੁਸੀਂ ਇਹ ਦੇਖਿਆ ਹੋਣਾ, ਆਮ ਤੌਰ ਦੇ ਵਿੱਚ ਪੰਜਾਬ ਦੇ ਵਿੱਚ ਇਸ ਟਾਈਮ ਜਿਹੜਾ ਆ ਕਾਫੀ ਸੰਖਿਆ ਦੇ ਵਿੱਚ ਰੋਹਿੰਗੀਆ, ਬੰਗਲਾਦੇਸ਼ੀ ਮੁਸਲਮਾਨ ਜਿਹੜੇ ਨੇ ਬਹੁਤ ਜ਼ਿਆਦਾ ਵੱਧ ਗਏ ਨੇ। ਤੁਸੀਂ ਦੇਖਿਆ ਹੋਣਾ ਬਿਰਿਆਨੀ ਦੀਆਂ ਦੁਕਾਨਾਂ ਦੋ ਦੋ ਤਿੰਨ ਸਾਲ ਦੇ ਵਿੱਚ ਬਹੁਤ ਜ਼ਿਆਦਾ ਖੁੱਲ੍ਹ ਗਈਆਂ ਨੇ ਹਰ ਏਰੀਆ ਦੇ ਵਿੱਚ। ਇੱਕੋ ਇੱਕੋ ਏਰੀਆ ਦੇ ਵਿੱਚ ਪੰਜ ਪੰਜ ਸੱਤ ਸੱਤ ਦਸ ਦਸ ਦੁਕਾਨਾਂ ਆ। ਜਲੰਧਰ ਦੇ ਵਿੱਚ ਵੀ ਬਹੁਤ ਜ਼ਿਆਦਾ ਨੇ, ਲੁਧਿਆਣੇ ਵਿੱਚ ਬਹੁਤ ਜ਼ਿਆਦਾ ਹੋ ਗਈਆਂ ਨੇ। ਕਦੇ ਸੋਚਿਆ ਵੀ ਇਹ ਇਹ ਸਭ ਕੁਝ ਕੀ ਹੋ ਰਿਹਾ? ਕਿੱਦਾਂ ਇਹਨਾਂ ਲੋਕਾਂ ਦੁਆਰਾ ਕਿਸੇ ਏਰੀਆ ਨੂੰ ਕਵਰ ਕੀਤਾ ਜਾਂਦਾ, ਘੇਰਿਆ ਜਾਂਦਾ, ਕਿੱਦਾਂ ਆਪਣੀ ਜਨਸੰਖਿਆ ਵਧਾਈ ਜਾਂਦੀ ਹੈ? ਜਲੰਧਰ ਦੇ ਵਿੱਚ ਜਿਹੜਾ ਹੋਇਆ ਇਕੱਠ, ਉਹ ਜਿੰਨਾ ਕੁ ਇਕੱਠ ਸੀ ਨਾ, ਉਹਦੀ ਉਮੀਦ ਨਹੀਂ ਸੀ। ਸਾਨੂੰ ਇਹ ਲੱਗਦਾ ਸੀ ਕਿ ਜਲੰਧਰ ਦੇ ਵਿੱਚ ਕਾਂਡ ਹੋਇਆ, ਕਾਫੀ ਹਿੰਦੂ ਸੰਗਠਨ ਬੈਠੇ ਨੇ, ਉੱਥੇ ਜਿਹੜਾ ਇਕੱਠ ਸੀ ਹਜ਼ਾਰਾਂ ਦੇ ਹਿਸਾਬ ਨਾਲ ਹੋਣਾ ਚਾਹੀਦਾ ਸੀ, ਪਰ ਉਹ ਸੈਂਕੜਿਆਂ ਵਿੱਚ ਹੀ ਨਿਪਟ ਗਿਆ। ਪ੍ਰਸ਼ਾਸਨ ਨੂੰ ਵੀ ਇਹ ਚੀਜ਼ ਨਜ਼ਰ ਆਉਂਦੀ ਹੈ ਕਿ ਇੱਕ ਪਾਸੇ ਹਜ਼ਾਰਾਂ ਦਾ ਇਕੱਠ ਹੈ, ਦੂਜੇ ਪਾਸੇ ਚਾਰ ਪੰਜ ਜ਼ਿਲ੍ਹਿਆਂ ਤੋਂ ਹਿੰਦੂ ਇਕੱਠਾ ਹੋਇਆ ਤੇ ਸਿਰਫ ਦੋ ਤਿੰਨ ਸੌ ਚਾਰ ਸੌ ਹਿੰਦੂ ਸੀ। ਅਯੂਬ ਖਾਨ ਜਿਹੇ ਬੰਦੇ ਜਿਹੜੇ ਦੰਗਈ ਨੇ, ਉਹਨਾਂ ਨੂੰ ਵੀ ਇਹ ਚੀਜ਼ ਬੋਲਣ ਦਾ ਮੌਕਾ ਤਾਂ ਹੀ ਮਿਲਿਆ ਕਿ ਚਾਰ ਪੰਜ ਜ਼ਿਲ੍ਹਿਆਂ ਤੋਂ ਇਕੱਠੇ ਹੋ ਕੇ ਵੀ ਉੱਥੇ ਦੋ ਸੌ ਤਿੰਨ ਸੌ ਤੋਂ ਵੱਧ ਬੰਦਾ ਨਹੀਂ ਸੀ ਤੇ ਪੱਚੀ ਤੀਹ ਮੀਡੀਆ ਵਾਲੇ ਹੋਣੇ ਆ, ਸੌ ਡੇਢ ਸੌ ਪੁਲਿਸ ਵਾਲਾ ਹੋਣਾ ਤੇ ਦੋ ਢਾਈ ਸੌ ਬੰਦਾ ਜਿਹੜਾ ਹੋਣਾ ਉਹ ਸੰਗਠਨਾਂ ਦਾ ਹੋਣਾ। ਸੰਤ ਸਮਾਜ ਵੀ ਵਿੱਚ ਸੀ। ਚਲੋ ਇਹ ਤਾਂ ਹੈ ਕਿ ਹਿੰਦੂ ਆਪਣੀ ਆਵਾਜ਼ ਤਾਂ ਚੱਕਣ ਲੱਗਾ, ਪਰ ਇਹ ਬੜੇ ਸ਼ਰਮ ਦੀ ਗੱਲ ਹੈ ਕਿ ਚਾਰ ਪੰਜ ਜ਼ਿਲ੍ਹਿਆਂ ਤੋਂ ਇਕੱਠ ਹੋਣ ਦੇ ਬਾਵਜੂਦ ਇਕੱਠ ਸਿਰਫ ਦੋ ਚਾਰ ਸੌ ਬੰਦਿਆਂ ਦਾ ਸੀ। ਮੇਰੀਆਂ ਇਹਨਾਂ ਗੱਲਾਂ ਉੱਤੇ ਵਿਚਾਰ ਕਰਿਓ ਤੇ ਸਮੂਹ ਹਿੰਦੂ ਸੰਗਠਨਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਹੋ ਜਿਹੇ ਮੁੱਦੇ ਉੱਤੇ ਨਾ ਆਪਸੀ ਰੰਜਿਸ਼ ਛੱਡ ਕੇ, ਨਿੱਜੀ ਸਵਾਰਥ ਛੱਡ ਕੇ, ਕਿਸੇ ਤਰ੍ਹਾਂ ਦੀ ਰਾਜਨੀਤੀ ਛੱਡ ਕੇ ਇਕੱਠੇ ਹੋਣਾ ਸਿੱਖੋ, ਕਿਉਂਕਿ ਬਟੋਗੇ ਤਾਂ ਕਟੋਗੇ, ਏਕ ਰਹੋਗੇ ਸੇਫ ਰਹੋਗੇ। ਜੈ ਸ਼੍ਰੀ ਰਾਮ।